Khabar Sangrur ਦੇ ਧੂਰੀ ਤੋਂ ਹੈ, ਜਿੱਥੇ ਦੇ ਵਾਰਡ ਨੰਬਰ ਇੱਕੀ ਦੇ ਨੌਜਵਾਨ ਹੁਸਨਪ੍ਰੀਤ ਸਿੰਘ, ਜਿਸ ਨੇ ਕਿ ਆਸਟ੍ਰੇਲੀਆ ਦਾ ਵਰਕ ਵੀਜ਼ਾ ਲਿੱਤਾ ਸੀ, ਨੂੰ ਇਰਾਨ ਵਿੱਚ ਅਗਵਾ ਕਰ ਲਿਆ ਗਿਆ ਹੈ। ਹੁਸਨਪ੍ਰੀਤ ਏਜੰਟਾਂ ਦੀ ਧੋਖਾਧੜੀ ਦਾ ਸ਼ਿਕਾਰ ਹੋਇਆ ਹੈ। ਵਾਰਡ ਦੇ ਐਮਸੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਕੋਲ ਕੁਝ ਸਰਕਾਰੀ ਮੁਲਾਜ਼ਮ ਇਸ ਨੌਜਵਾਨ ਬਾਰੇ ਪੁੱਛਗਿੱਛ ਕਰਨ ਆਏ ਸਨ ਤੇ ਜਦੋਂ ਪਰਿਵਾਰ ਨਾਲ ਸੰਪਰਕ ਕੀਤਾ ਗਿਆ ਤਾਂ ਪਰਿਵਾਰ ਨੇ ਇਸ ਦੀ ਪੁਸ਼ਟੀ ਕਰਦੇ ਹੋਏ ਦੱਸਿਆ ਕਿ ਉਹ ਆਪਣੇ ਰਿਸ਼ਤੇਦਾਰਾਂ ਨਾਲ ਸੰਪਰਕ ਕਰਕੇ ਏਜੰਟ ਤੇ ਕਾਰਵਾਈ ਕਰਾਉਣ ਵਿੱਚ ਰੁੱਝੇ ਹੋਏ ਹਨ। ਹੁਣ ਵਾਰਡ ਦੇ ਐਮਸੀ ਅਤੇ ਪਰਿਵਾਰਕ ਮੈਂਬਰਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਡੋਂਕਰਾਂ ਦੀ ਗਿਰਫਤ 'ਚੋਂ ਇਸ ਨੌਜਵਾਨ ਨੂੰ ਛੁਡਾਇਆ ਜਾਵੇ ਅਤੇ ਵਾਪਸ ਪੰਜਾਬ ਲਿਆਂਦਾ ਜਾਵੇ।
ਬਹੁਤ ਸ਼ਰੀਫ ਹੈ ਜੀ ਮੁੰਡਾ। ਇਹ ਪਹਿਲਾਂ ਕਮੇਟੀ ਦੇ ਵਿੱਚ ਵੀ ਆਰਜੀ ਤੌਰ ਤੇ ਕੰਮ ਕਰਦਾ ਰਿਹਾ। ਇਹ ਹੁਣ ਹੀ ਪਤਾ ਲੱਗਿਆ ਜੀ, ਮਹੀਨਾ ਕੁ ਪਹਿਲਾਂ ਕਹਿੰਦੇ ਵੀ ਬਾਹਰ ਆਸਟ੍ਰੇਲੀਆ ਜਾਣ ਦੇ ਚੱਕਰ 'ਚ ਮਤਲਬ ਏਜੰਟ ਨੇ ਭੇਜੇ ਸੀਗਾ। ਹੋਇਆ ਇਹਨਾਂ ਨਾਲ ਧੋਖਾ, ਇਰਾਨ ਤਾਰ ਤੇ ਕਹਿੰਦੇ ਜਾ ਕੇ ਇਹ ਤੇ ਬਹੁਤ ਵੱਡਾ ਇਹ ਅ, ਜਿਹੜਾ ਏਜੰਟ ਨੇ ਧੋਖਾਧੜੀ ਕਰੀ ਹੈ, ਇਹਦੀ ਪੂਰਨ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਤੇ ਇਹਨਾਂ ਨਾਲ ਇਨਸਾਫ ਹੋਣਾ ਚਾਹੀਦਾ ਹੈ। ਬੱਚੇ ਵਾਪਸ ਜਲਦੀ ਆਉਣੇ ਚਾਹੀਦੇ ਨੇ ਤੇ ਪੰਜਾਬ ਸਰਕਾਰ ਤੋਂ ਮੈਂ ਤਾਂ ਇਹੀ ਮੰਗ ਕਰਦਾ ਵੀ ਇਹੋ ਜਿਹਾ ਕਿਸੇ ਨਾਲ ਦੁਬਾਰਾ ਨਾ ਹੋਵੇ, ਇਹੋ ਜਿਹੇ ਏਜੰਟਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਇਹਦੀ ਡੂੰਘਾਈ 'ਚ ਜਾਂਚ ਕਰਕੇ ਇਹ ਏਜੰਟ ਨੂੰ ਸਜ਼ਾ ਦੇਣੀ ਚਾਹੀਦੀ ਹੈ।
ਪਰਿਵਾਰ ਦੇ ਵਿੱਚ ਕੌਣ ਕੌਣ ਨੇ ਜੀ, ਕਿਸ ਤਰ੍ਹਾਂ ਦਾ ਪਰਿਵਾਰ ਹੈ?
ਪਰਿਵਾਰ ਦੇ ਵਿੱਚ ਇਹਨਾਂ ਦੇ ਫਾਦਰ ਦੀ ਡੈਥ ਹੋਈ ਹੈ ਪਹਿਲਾਂ, ਇਹਨਾਂ ਦੀ ਮਾਤਾ ਤੇ ਦਾਦੀ ਨੇ ਦੋਨੇ ਵਿਧਵਾ ਨੇ ਵਿਚਾਰੀਆਂ। ਉਹ ਗਰੀਬ ਪਰਿਵਾਰ ਹੈ, ਇਹਨੇ ਪਤਾ ਨਹੀਂ ਕਿੱਥੋਂ ਕਿੱਥੋਂ ਪੈਸੇ ਇਕੱਠੇ ਕਰਕੇ ਇਹਨੂੰ ਬਾਹਰ ਭੇਜਿਆ ਸੀ ਵੀ ਚਲੋ ਚਾਰ ਪੈਸੇ ਘਰ 'ਚ ਆਉਣਗੇ, ਆਪਣਾ ਗੁਜ਼ਾਰਾ ਚਲਾਵਾਂਗੇ। ਇਹਨਾਂ ਨਾਲ ਧੋਖਾ ਹੋਇਆ ਹੁਣ ਇਹ।
ਤੁਹਾਨੂੰ ਕਿਦੋਂ ਪਤਾ ਲੱਗਿਆ ਸੀ, ਕਿੰਨੇ ਦਿਨ, ਕਿਵੇਂ ਹੋਇਆ?
ਮੈਨੂੰ ਸਿਰਫ ਦਸ ਕੁ ਦਿਨ ਪਹਿਲਾਂ ਹੀ ਪਤਾ ਲੱਗਿਆ। ਇਹ ਗੱਲ ਤਾਂ ਮਹੀਨੇ ਕੁ ਦੀ ਹੈਗੀ ਆ। ਪਟਵਾਰੀ ਸਾਹਿਬ ਕੋਲ ਕੋਈ ਚਿੱਠੀ ਪੱਤਰ ਆਇਆ ਸੀਗਾ, ਘਰ ਤੋਂ ਰਿਪੋਰਟ ਲੈਣੀ ਸੀਗੀ, ਉਹ ਮੇਰੇ ਕੋਲੇ ਆਏ ਤਾਂ ਫਿਰ ਪਰਿਵਾਰ ਨਾਲ ਫਿਰ ਸੰਪਰਕ ਹੋਇਆ। ਮੈਂ ਉਹਨਾਂ ਨੂੰ ਇਹਨਾਂ ਦੇ ਘਰ ਲਿਆ ਕੇ ਇੱਥੇ ਸਾਰੀ ਉਹ ਰਿਪੋਰਟ ਬਣਵਾ ਕੇ ਲੈ ਕੇ ਗਏ ਨੇ ਇੱਥੋਂ ਪੁੱਛਗਿੱਛ ਕਰਕੇ ਜੀ।
ਤੁਹਾਨੂੰ ਕੀ ਦੱਸਿਆ ਸੀ ਪਰਿਵਾਰ ਨੇ, ਕਿੱਥੇ ਭੇਜਣਾ ਕੀ?
ਪਰਿਵਾਰ ਨੇ ਇਹੀ ਗੱਲ ਕਰੀ ਸੀ, ਕਹਿੰਦੇ ਸਾਡੀ ਏਜੰਟ ਨਾਲ ਇਹੀ ਗੱਲ ਹੋਈ ਸੀ, ਕਹਿੰਦੇ ਵੀ ਆਸਟ੍ਰੇਲੀਆ ਨਾ ਭੇਜਣਾ ਹੈਗਾ ਵਰਕ ਪਰਮਿਟ ਤੇ, ਤੇ ਬਾਅਦ ਚ ਪਤਾ ਲੱਗਿਆ ਕਹਿੰਦੇ ਵੀ ਉਹ ਤਾਂ ਟਿਕਟ ਕੈਂਸਲ ਹੋ ਗਈ ਜੀ, ਇਸ ਤਰ੍ਹਾਂ ਦਾ। ਫਿਰ ਬਾਹਲਾ ਮੈਨੂੰ ਹੋਰ ਜਾਣਕਾਰੀ ਇਹਦੇ ਬਾਰੇ ਕੋਈ ਜ਼ਿਆਦਾ ਹੈ ਨਹੀਂ।
ਅੱਛਾ, ਹੁਣ ਸੰਪਰਕ ਹੋ ਰਿਹਾ ਤੁਹਾਡਾ ਪਰਿਵਾਰ ਨਾਲ? ਘਰੇ?
ਸਵੇਰੇ ਹੀ ਫੋਨ ਆਇਆ ਸੀ, ਉਹ ਕਹਿੰਦੇ ਉਹਨਾਂ ਦੇ ਮਾਤਾ ਦਾ, ਤੇ ਉਹ ਕਹਿੰਦੇ ਵੀ ਅਸੀਂ ਕਾਰਵਾਈ ਕਰਵਾ ਰਹੇ ਹਾਂ। ਰਿਸ਼ਤੇਦਾਰ ਉੱਥੇ ਉਹਨਾਂ ਦੇ ਮਾਸੜ ਜੀ ਰਹਿੰਦੇ ਨੇ ਜਲੰਧਰ, ਹੁਸ਼ਿਆਰਪੁਰ ਤੋਂ ਵੀ ਬੱਚਾ ਇੱਕ ਨਵਾਂ ਸ਼ਹਿਰ ਦਾ ਹੈਗਾ, ਤਿੰਨ ਜਾਣੇ ਫਸੇ ਹੋਏ ਨੇ। ਇਹ ਬਹੁਤ ਮਾੜਾ ਮਤਲਬ ਵਤੀਰਾ ਹੋਇਆ ਨਾਲ। ਹੋਰ ਸਭ ਦੱਸ ਰਹੇ ਨੇ ਵੀ ਉਧਰ ਕੁੱਟਮਾਰ ਵੀ ਹੋ ਰਹੀ ਹੈ ਉਹਨਾਂ ਦੀ।
ਠੀਕ।
ਹਾਂਜੀ।